ਕਰਦੇ ਹੋ ਪਰੰਨੇ ਦੀ ਸਬਜ਼ੀ ਕੀ ਨਾਮ ਹੈ ਡਾ ਬੋਲਦੇ ਇਹ ਕਿਹੜਾ ਪਿੰਡ ਹੈ ਕਿਸ ਦੀ ਦੁਕਾਨ ਕਰਦੇ ਹੋ ਇਹਣਾ ਕੇਵਲ ਹਾਂਜੀ ਕੀ ਘਟਨਾ ਹੋਈ ਥੋੜਾ ਟਾਈਮ ਪਹਿਲਾਂ ਇੱਥੇ ਇੱਥੇ ਗੱਡੀ ਇੱਕ ਆਈ ਹੈ ਜੀ ਉਹ ਵਾਪਸੇ ਜੋ ਗੱਲਾਂ ਕਰਦੇ ਪਹਿਲਾਂ ਵੀ ਗੱਡੇ ਸੀਸਾ ਟੁੱਟ ਗਿਆ ਉਹ ਗੱਡੀ ਵਾਲਾ ਕਹਿੰਦਾ ਵੀ ਕੋਈ ਨਹੀਂ ਗੱਡੀ ਨਹੀਂ ਪਵਾਦ ਨਹੀਂ ਸੀ ਸਾਡੇ ਅੱਛੀ ਜੀ ਕਿ ਉਹ ਮੰਨ ਵੀ ਗਏ ਮੁੜ ਕੇ ਫੇਰ ਇੱਕਦਮ ਇਕੱਠੇ ਹੋ ਗਏ ਪਤਾ ਨਹੀਂ ਕੀ ਬਣਿਆ ਬਿੱਟਰ ਰੋਡੇ ਵੀ ਚੱਲੇ ਕੋਈ ਹਾਂਜੀ ਕੋਈ ਕੋਈ ਬਾਤ ਸੁਣੀ ਕੋਈ ਫਾਇਰਿੰਗ ਵੀ ਹੋਈ ਥੀ ਫਾਇਰਿੰਗ ਦਰਾਨੀ ਕੋ ਸੁਣਿਆ ਅੰਦਰ ਬੈਠੇ ਹਣ ਕੀ ਪਤਾ ਲੱਗਦਾ ਆਹ ਆਪਦੇ ਕੰਮ ਕਰਦੇ ਠੀਕ ਹੈ ਜੀ ਤੇ ਮੋਕੇ ਪੁਲਸ ਆ ਗਈ ਸੀ ਹਾਂ ਮੋਕੇ ਪੁਲਸ ਆ ਗਈ ਸੀ ਨਹੀਂ ਨਹੀਂ ਆਈ ਸੀ ਬਹੁਤ ਚਾਈ ਜੀ ਬਾਹਰੋਂ ਚਾਈ ਪੁਲਸ ਹਾਂ ਕਿੰਨਾ ਕੁ ਚਿਰ ਬਾਅਦ ਉਹਦੇ ਅੱਧਾ ਘੰਟਾ ਬਾਅਦ ਕਿੰਨਾ ਕੁ ਚਿਰ ਜਿਹੜਾ ਝਗੜਾ ਚੱਲਦਾ ਰਿਹਾ ਲੈ ਚੱਲਦਾ ਰਿਹਾ 15-20 ਮਿੰਟ ਇੱਥੇ ਕਿੰਨੀਆਂ ਕੁ ਗੋਲੀਆਂ ਚੱਲੀਆਂ ਇੱਥੇ ਜੀ ਨਾ ਮੈਂ ਕਹੀ ਆ ਅੰਦਰ ਖੜੇ ਅਵਾਜ਼ ਸੁਣਾਈ ਦਿੱਤੀ ਹੈ ਅਵਾਜ਼ ਆਦਾਂ ਗੈਂਟੀਨੀ ਵੀ ਬਿਤੇ ਚੱਲਿਆ ਇਕਲੀ ਕਿੰਨੇ ਕ ਨੌਜਵਾਨ ਸੀ ਇੱਥੇ ਹੀ ਆਏ ਹੋਣੇ ਕੋਈ 40 50 ਲੜਾਈ ਦਾ ਮੁੱਢ ਕਾਰਨ ਜਿਹੜਾ ਗੱਡੀ ਗੱਡੇ ਸ਼ੀਸ਼ੇ ਤੋਹੀ ਹੈ ਬਸ ਅੱਛਾ ਉਹ ਇੱਕ ਲੇਡੀ ਜੀ ਸੀ ਤੇ ਇੱਕ ਬੰਦਾ ਸੀ ਸ਼ਾਮ ਨੂੰ ਲਗਭਗ 4 ਵਜੇ ਤੋਂ ਪਹਿਲੇ ਆਪਾਂ ਨੂੰ ਇੱਕ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰੋਡ ਰੇਸ ਦਾ ਇਨਸੀਡੈਂਟ ਹੋਇਆ ਹੈ ਉੱਥੇ ਦੋ ਗੱਡੀ ਆਪਸ ਵਿੱਚ ਬੱਜੀ ਹੈ ਉਨਾ ਦੇ 3:00 ਵਜੇ ਨੇ ਉਹਦੇ ਬਾਅਦ ਪੁਲਿਸ ਮੌਕੇ ਤੇ ਪਹੁੰਚ ਕੇ ਉਹ ਤੋਂ ਉਹਨਾਂ ਦਾ ਸੀਸੀਟੀਵੀ ਕਲੈਕਟ ਕੀਤਾ ਹੈ ਤੇ ਬਾਕੀ ਦੀ ਕਾਨੂੰਨੀ ਕਾਰਵਾਈ ਆਪਾਂ ਕਰ ਰਹੇ ਹਾਂ ਅੰਡਰ ਇਨਵੈਸਟੀਗੇਸ਼ਨ ਮੇਟਰ ਹਾਂ ਹੁਣ ਤੱਕ ਕੀ ਲੱਗਿਆ ਕੀ ਹੈ ਜੀ ਆਇਡੈਂਟੀਫਾਈ ਹੋਈ ਕਿਸੇ ਬੰਦੇ ਨੇ ਨਹੀਂ ਆਇਡੈਂਟੀਫਾਈ ਸੀਸੀਟੀਵੀ 'ਚ ਬੰਦੇ ਆ ਰਹੇ ਨੇ ਪਰ ਆਪਾਂ ਇੱਕ ਸਟੇਟਮੈਂਟ ਲੈਣਗੇ ਜੋ ਵੀ ਇਹ ਉਹਦੇ ਬਾਅਦ ਹੀ ਜਦੋਂ ਇਨਸਟੈਂਟ ਹੋਇਆ ਉਹ ਸਾਰੀ ਡਿਟੇਲ ਜਿਹੜੀ ਆ ਆਪਾਂ ਸ਼ੇਅਰ ਕਰਾਂਗੇ ਜਦੋਂ ਆਪਾਂ ਨੂੰ ਪੂਰੀ ਡਿਟੇਲ ਸਾਹਮਣੇ ਆਊਗੀ ਪੁਲਿਸ ਦੇ ਸਾਹਮਣੇ ਪਰਪਰ ਡਿਟੇਲ ਸ਼ੇਅਰ ਕਰਾਂਗੇ ਕਿ ਹਰ ਕਿਨੇ ਲੋਕ ਜ਼ਖਮੀ ਹੋਏ ਨੇ ਜੀ ਇਹ ਵੀ ਆਪਾਂ ਅੰਡਰ ਇਨਵੈਸਟੀਗੇਸ਼ਨ ਮੈਟਰ ਹੈ ਜਦੋਂ ਪੂਰੀ ਐਮਲਾਰ ਤੇ ਆਪਾਂ ਰਿਪੋਰਟ ਜਰੂਰੀ ਆਊਗੀ ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਇਨਫੋਰਮੇਸ਼ਨ ਸਾਈਸ ਗੋਲੀ ਚੱਲਣ ਦੀ ਵੀ ਘਟਨਾ ਹੈ ਸਰ ਵਿੱਚ ਜੀ ਇਹਦੇ ਗੋਲੀ ਚੱਲਣ ਦੀ ਘਟਨਾ ਨਹੀਂ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਪਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਇੱਕ ਜਿਹੜੀ ਇੱਕ ਪਰਸਨ ਹੈ ਉਹਦੇ ਹੱਥ 'ਚ ਬੰਦ ਉਧਿ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਅਗਰ ਗੋਲੀ ਚੱਲਣ ਦੀ ਜੀ ਘਟਨਾ ਹੈ ਤਾਂ ਉਹ ਵੀ ਆਪਾਂ ਬਾਅਦ ਚ ਆਪਾਂ ਕਾਨੂੰਨਨ ਕਾਰਵਾਈ ਕਰਾਂਗੇ ਉਹ ਦੇਖਾਂਗੇ